ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਜੇ ਤੁਸੀਂ ਸਾਡੇ ਚੈਨਲ ਤੇ ਰਿਸ਼ਤਿਆਂ ਦੀ ਐਡ ਦੇਖ ਰਹੇ ਹੋ ਤਾਂ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਜੀ, ਤਾਂ ਜੋ ਹੋਰ ਨਵੇਂ ਰਿਸ਼ਤਿਆਂ ਦੀਆਂ ਐਡਾਂ ਤੁਹਾਡੇ ਤੱਕ ਹਰ ਰੋਜ਼ ਪਹੁੰਚ ਸਕਣ। ਇਹ ਜ਼ਰੂਰੀ ਹੈ ਜੀ, ਜਿਨ੍ਹਾਂ ਦੀਆਂ ਐਡਾਂ ਲੱਗ ਚੁੱਕੀਆਂ ਨੇ ਉਹ ਆਪਣੀ ਐਡ ਨੂੰ ਦੇਖਣ ਲਈ ਤੇ ਜਾਂ ਫਿਰ ਹੋਰ ਨਵੇਂ ਰਿਸ਼ਤੇ ਲੈਣ ਲਈ ਸਾਡੇ ਜ਼ਰੀਏ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਚੈਨਲ ਨੂੰ ਜੀ। ਰਿਸ਼ਤੇ ਆ ਬਹੁਤ ਵਧੀਆ ਪਰਿਵਾਰ ਤੋਂ ਮੁੰਡੇ ਤੇ ਕੁੜੀਆਂ ਦੇ। ਰਿਸ਼ਤਾ ਹੈ ਜੀ ਚੌਦਾਂ ਸੌ ਤਰਤਾਲੀ ਫਾਈਲ ਨੰਬਰ, ਜ਼ਿਲ੍ਹਾ ਜਲੰਧਰ, ਮੁੰਡੇ ਦੀ ਕਾਸਟ ਆ ਲੁਬਾਣਾ ਸਿੱਖ, ਗੋਤ ਗਾੜੇ, ਡੇਟ ਆਫ ਬਰਥ ਪੱਚੀ ਤਰੀਕ ਦਸਵਾਂ ਮਹੀਨਾ ਉੱਨੀ ਸੌ ਛਿਆਨਵੇਂ ਦਾ ਬੋਰਨ, ਹਾਈਟ ਪੰਜ ਫੁੱਟ ਨੌਂ inch, education BTech mechanical engineering N I T Jalandhar. ਮੁੰਡਾ job land record clerical department ਵਿੱਚ ਜੌਬ ਕਰਦਾ ਹੈਗਾ। ਮੁੰਡਾ ਸਰਕਾਰੀ ਜੌਬ ਕਰਦਾ ਹੈਗਾ, ਸੈਲਰੀ ਪੱਚੀ ਹਜ਼ਾਰ ਲੈ ਰਿਹਾ ਹੈਗਾ ਸਟਾਰਟਿੰਗ 'ਚ। ਪਰਿਵਾਰ 'ਚ ਮਾਤਾ ਪਿਤਾ ਤੇ ਵੱਡਾ ਭਰਾ ਮੈਰਿਡ ਆ, ਉਸ ਦੀ ਵਾਈਫ ਵੱਡੇ ਭਰਾ ਦੀ ਡਾਕਟਰ ਆ। ਛੋਟੇ ਮੁੰਡੇ ਲਈ ਰਿਸ਼ਤਾ ਹੈਗਾ ਜੀ। ਵੱਡਾ ਭਰਾ ਆਰਮੀ 'ਚ ਆ, ਫਾਦਰ ਸਾਹਿਬ ਪੰਜਾਬ ਪੁਲਿਸ 'ਚ ਇੰਸਪੈਕਟਰ ਜੌਬ ਤੋਂ ਰਿਟਾਇਰ ਨੇ, ਮਦਰ ਹਾਊਸ ਵਾਈਫ ਨੇ। ਕੁੜੀ ਦਾ ਰਿਸ਼ਤਾ ਚਾਹੀਦਾ ਜੀ, ਕੁੜੀ ਸਰਕਾਰੀ ਜੌਬ ਕਰਦੀ ਹੋਵੇ, ਕਾਸਟ ਜਨਰਲ 'ਚ ਕੋਈ ਵੀ ਹੋਵੇ, ਡਿਮਾਂਡ ਕੋਈ ਨਾ ਹੋਵੇ। ਲੜਕੀ ਦੀ ਫੈਮਿਲੀ ਸਿੱਖ ਸਰਦਾਰ ਹੋਵੇ, ਵਧੀਆ ਪੜ੍ਹੀ ਲਿਖੀ, ਵੈਲ ਐਜੂਕੇਟਡ, ਗਵਰਨਮੈਂਟ ਜੌਬ ਵਾਲੀ ਕੁੜੀ ਦਾ ਰਿਸ਼ਤਾ ਚਾਹੀਦਾ ਹੈਗਾ। ਘਰ-ਬਾਰ ਬਹੁਤ ਵਧੀਆ ਬਣਿਆ ਹੋਇਆ ਹੈਗਾ, ਡਬਲ ਸਟੋਰੀ, ਇੱਕ ਪਲਾਟ ਹੋਰ ਲਿਆ ਹੈਗਾ ਦਸ ਮਰਲਿਆਂ 'ਚ ਨਵਾਂ। ਵਧੀਆ ਮੁੰਡਾ ਪੜ੍ਹਿਆ ਲਿਖਿਆ ਹੈ, ਸਰਕਾਰੀ ਜੌਬ ਕਰਦਾ ਹੈਗਾ, ਸਿੱਖ ਸਰਦਾਰ ਮੁੰਡੇ ਦੀ ਫੈਮਿਲੀ ਹੈ। ਏਰੀਏ ਨੂੰ ਪਹਿਲ ਹੈ ਜੀ ਜਲੰਧਰ, ਕਪੂਰਥਲਾ, ਹੁਸ਼ਿਆਰਪੁਰ, ਬਾਕੀ ਨੀਅਰ ਅਬਾਊਟ। ਮੁੰਡੇ ਨੂੰ ਜ਼ਮੀਨ ਅੱਠ ਕਿੱਲੇ ਆਉਂਦੀ ਹੈ, ਵਧੀਆ ਮੋਟਰ ਲੱਗੀ ਹੋਈ ਹੈ ਵਾਹਨ 'ਚ। ਜ਼ਮੀਨ ਗੁਰਦਾਸਪੁਰ ਜ਼ਿਲ੍ਹੇ 'ਚ ਠੇਕੇ ਤੇ ਦਿੰਦਾ ਹੈ ਇਸ ਇਹ ਪਰਿਵਾਰ। ਜਿਸ ਪਰਿਵਾਰ ਨੂੰ ਇਹ ਰਿਸ਼ਤਾ ਮੈਚ ਕਰਦਾ ਜਾਂ ਪਸੰਦ ਆਉਂਦਾ, ਉਹ ਇਹਨਾਂ ਦੇ ਦਿੱਤੇ ਇਸ ਨੰਬਰ ਤੇ ਤੁਸੀਂ ਆਪ ਵੀ ਸੰਪਰਕ ਕਰ ਸਕਦੇ ਹੋ, ਅਠਾਨਵੇਂ ਇੱਕ ਸੌ ਸੰਤਾਲੀ ਸਤਾਰਾਂ ਤਿੰਨ ਸੌ ਚੌਂਤੀ। ਅਗਲਾ ਰਿਸ਼ਤਾ ਆਇਆ ਜੀ ਕੁੜੀ ਦਾ ਹੈਗਾ, ਆਸਟ੍ਰੇਲੀਆ ਪੀਆਰ ਲੜਕੀ ਦਾ ਰਿਸ਼ਤਾ ਹੈਗਾ ਜੀ। ਚੌਦਾਂ ਸੌ ਤਰੇਹਠ ਫਾਈਲ ਨੰਬਰ, ਜ਼ਿਲ੍ਹਾ ਅੰਮ੍ਰਿਤਸਰ, ਕੁੜੀ ਦੀ ਕਾਸਟ ਹੈ ਜੱਟ ਸਿੱਖ, ਡੇਟ ਆਫ ਬਰਥ ਚੌਵੀ ਦੋ ਉੱਨੀ ਸੌ ਛਿਆਨਵੇਂ ਦਾ ਬੋਰਨ, ਹਾਈਟ ਪੰਜ ਫੁੱਟ ਤਿੰਨ ਇੰਚ, ਸਟੱਡੀ ਕੀਤੀ ਹੈ ਬੀਐਸਸੀ ਨਰਸਿੰਗ ਇੰਡੀਆ ਤੋਂ, ਐਮਐਸਸੀ ਨਰਸਿੰਗ ਆਸਟ੍ਰੇਲੀਆ ਤੋਂ। ਇਸ ਟਾਈਮ ਲੜਕੀ ਐਜ ਏ ਰਜਿਸਟਰ ਨਰਸ ਹੈ। ਆਸਟ੍ਰੇਲੀਆ 'ਚ ਹਸਪੀਟਲ 'ਚ ਰਜਿਸਟਰ ਨਰਸ ਦੀ ਥਾਂ ਤੇ ਜੌਬ ਵਧੀਆ ਕਰ ਰਹੀ ਹੈਗੀ, ਪੇ ਵੀ ਵਧੀਆ ਲੈ ਰਹੀ ਹੈ ਲੜਕੀ। ਲੜਕੀ ਆਸਟ੍ਰੇਲੀਆ ਦੀ ਪੀਆਰ ਹੈ।
ਪਰਿਵਾਰ 'ਚ ਮਾਤਾ ਪਿਤਾ ਮਾਤਾ ਪਿਤਾ ਇੰਡੀਆ ਨੇ, ਇੱਕ ਭਰਾ ਕੈਨੇਡਾ ਵਰਕ ਪਰਮਿਟ ਤੇ ਹੈ, ਇੱਕ ਭਰਾ ਲੜਕੀ ਦਾ ਇੰਡੀਆ ਹੈ। ਫਾਦਰ ਸਾਹਿਬ ਲੜਕੀ ਦੀ ਖੇਤੀਬਾੜੀ ਕਰਦੇ ਨੇ। ਕੁੜੀ ਦਾ ਅੰਮ੍ਰਿਤ ਛਕਿਆ ਹੋਇਆ ਹੈਗਾ, ਪਰਿਵਾਰ ਸਾਰਾ ਅੰਮ੍ਰਿਤਧਾਰੀ ਹੈ। ਮੁੰਡੇ ਦਾ ਰਿਸ਼ਤਾ ਚਾਹੀਦਾ, ਮੁੰਡਾ ਚਾਹੇ ਕੈਨੇਡਾ ਦਾ ਹੋਵੇ, ਚਾਹੇ ਆਸਟ੍ਰੇਲੀਆ ਦਾ। ਜੇਕਰ ਮੁੰਡਾ ਇੰਡੀਆ ਦਾ ਹੈ ਤਾਂ ਜ਼ਮੀਨ ਵਧੀਆ ਹੋਵੇ, ਮੁੰਡੇ ਦਾ ਅੰਮ੍ਰਿਤ ਛਕਿਆ ਹੋਇਆ ਹੋਵੇ ਜੀ, ਵਧੀਆ ਸੋਹਣਾ ਸੁਨੱਖਾ ਹੋਵੇ। ਕੁੜੀ ਵਧੀਆ ਸੋਹਣੀ ਸੁਨੱਖੀ ਹੈ, ਫੋਰਨ ਵਾਲੇ ਲੜਕੇ ਦੀ ਪੜ੍ਹਾਈ ਵਧੀਆ ਕਰੀ ਹੋਵੇ। ਲੜਕੀ ਆਸਟ੍ਰੇਲੀਆ 'ਚ ਹਸਪੀਟਲ 'ਚ ਜੌਬ ਕਰਦੀ ਹੈ, ਵਧੀਆ ਸੈਲਰੀ ਲੈ ਰਹੀ ਹੈ। ਜਿਸ ਪਰਿਵਾਰ ਨਾਲ ਇਹ ਰਿਸ਼ਤਾ ਮੈਚ ਕਰਦਾ ਹੈਗਾ, ਚੌਦਾਂ ਸੌ ਤਰੇਹਠ ਫਾਈਲ ਨੰਬਰ, ਆਸਟ੍ਰੇਲੀਆ ਪੀਆਰ ਲੜਕੀ ਦਾ ਰਿਸ਼ਤਾ ਤੁਸੀਂ ਸਾਡੇ ਤੋਂ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਆਇਆ ਜ਼ਿਲ੍ਹਾ ਸੰਗਰੂਰ ਤੋਂ ਆ ਜੀ। ਕੁੜੀ ਦੀ ਕਾਸਟ ਹੈ ਜੱਟ ਸਿੱਖ। ਫਾਈਲ ਨੰਬਰ ਹੈ ਜੀ ਚੌਦਾਂ ਸੌ ਛਿਆਹਠ। ਫਾਈਲ ਨੰਬਰ ਚੌਦਾਂ ਸੌ ਛਿਆਹਠ ਕਹਿ ਕੇ ਇਸ ਕੁੜੀ ਦਾ ਰਿਸ਼ਤਾ ਲੈ ਸਕਦੇ ਹੋ। ਜ਼ਿਲ੍ਹਾ ਸੰਗਰੂਰ, ਕੁੜੀ ਦੀ ਕਾਸਟ ਹੈ ਜੱਟ ਸਿੱਖ, ਗੋਤ ਭੁੱਲਰ। ਡੇਟ ਆਫ ਬਰਥ ਉੱਨੀ ਸੌ ਛਿਆਨਵੇਂ ਦਾ ਬੋਰਨ, ਹਾਈਟ ਪੰਜ ਫੁੱਟ ਅੱਠ inch, education B A, M A, B Ed ਕਰੀ ਹੋਈ ਹੈ, ਪੜ੍ਹਾਈ ਵਧੀਆ। ਕੁੜੀ ਵਧੀਆ ਸੋਹਣੀ ਸੁਨੱਖੀ ਹੈ, ਵਧੀਆ ਪੜ੍ਹਾਈ ਕਰੀ ਹੋਈ ਹੈ। ਮੁੰਡੇ ਦਾ ਰਿਸ਼ਤਾ ਚਾਹੀਦਾ, ਜ਼ਮੀਨ ਦਸ ਕਿੱਲੇ ਤੱਕ ਹੋਵੇ ਜੀ। ਮੁੰਡਾ ਵਧੀਆ ਸੋਹਣਾ ਹੋਵੇ, ਘਰ-ਬਾਰ ਵਧੀਆ ਬਣਿਆ ਹੋਵੇ, ਮੁੰਡੇ ਮੁੰਡਾ ਨਾਲ ਕੋਈ ਵੀ ਪ੍ਰਾਈਵੇਟ ਫੀਲਡ 'ਚ ਜੌਬ ਕਰਦਾ ਹੋਵੇ, ਉਮਰ ਚਾਹੇ ਇੱਕ ਦੋ ਸਾਲ ਵੱਡੀ ਹੋਵੇ ਹੋਵੇ ਵਧੀਆ ਪਰਿਵਾਰ ਤੋਂ ਰਿਸ਼ਤਾ। ਕੁੜੀ ਦੀ ਫੈਮਿਲੀ 'ਚ ਮਾਤਾ ਪਿਤਾ, ਇੱਕ ਭਰਾ ਅਨਮੈਰਿਡ ਹੈ। ਕੁੜੀ ਕੱਲੀ ਕੱਲੀ ਹੈ, ਫਾਦਰ ਸਾਹਿਬ ਖੇਤੀਬਾੜੀ ਕਰਦੇ ਆ। ਜੇਕਰ ਮੁੰਡਾ ਕੈਨੇਡਾ ਦਾ ਪੀਆਰ ਆ ਤਾਂ ਜ਼ਮੀਨ ਪੰਜ ਕਿੱਲੇ ਤੱਕ ਹੋਵੇ। ਜਿਸ ਪਰਿਵਾਰ ਨਾਲ ਇਹ ਰਿਸ਼ਤਾ ਮੈਚ ਕਰਦਾ, ਚੌਦਾਂ ਸੌ ਛਿਆਹਠ ਫਾਈਲ ਨੰਬਰ ਕਹਿ ਕੇ ਇਸ ਕੁੜੀ ਦਾ ਰਿਸ਼ਤਾ ਤੁਸੀਂ ਲੈ ਸਕਦੇ ਹੋ। ਅਗਲਾ ਰਿਸ਼ਤਾ ਆਇਆ ਚੌਦਾਂ ਸੌ ਸਤਾਹਠ ਫਾਈਲ ਨੰਬਰ, ਜ਼ਿਲ੍ਹਾ ਬਠਿੰਡਾ, ਏਰੀਆ ਤਲਵੰਡੀ ਸਾਬੋ। ਕੁੜੀ ਦੀ ਕਾਸਟ ਹੈ ਜੱਟ ਸਿੱਖ, ਡੇਟ ਆਫ ਬਰਥ ਸੱਤ ਦਸ ਉੱਨੀ ਸੌ ਸਤਾਨਵੇਂ ਦਾ ਬੋਰਨ, ਹਾਈਟ ਪੰਜ ਫੁੱਟ ਛੇ ਇੰਚ, ਸਟੱਡੀ ਪਲੱਸ ਟੂ ਕੀਤੀ ਹੈ ਜੀ, ਨਰਸਿੰਗ ਡਿਪਲੋਮੇ 'ਚ, ਕੰਪਿਊਟਰ ਬੇਸਿਕ। ਕੁੜੀ ਵਧੀਆ ਸੋਹਣੀ ਸੁਨੱਖੀ ਹੈ। ਇਸ ਪਰਿਵਾਰ ਨੂੰ ਇਸ ਪਰਿਵਾਰ ਨੂੰ ਵਧੀਆ ਪਰਿਵਾਰ ਤੋਂ ਰਿਸ਼ਤਾ ਚਾਹੀਦਾ ਹੈਗਾ। ਇਸ ਲੜਕੀ ਦਾ ਡਾਈਵੋਰਸ ਵੀਹ ਦਿਨਾਂ ਬਾਅਦ ਹੋ ਗਿਆ ਸੀਗਾ। ਹੁਣ ਇਸ ਪਰਿਵਾਰ ਨੂੰ ਰਿਸ਼ਤਾ ਚਾਹੀਦਾ ਹੈ ਜੀ, ਮੁੰਡਾ ਕਿਸੇ ਵੀ ਫੀਲਡ 'ਚ ਸਰਕਾਰੀ ਜੌਬ ਕਰਦਾ ਹੋਵੇ। ਬਠਿੰਡੇ ਦੇ ਨੇੜੇ ਤੇੜੇ ਜ਼ਿਲ੍ਹਿਆਂ ਨੂੰ ਜਾਂ ਫਿਰ ਬਾਕੀ ਨੀਅਰ ਅਬਾਊਟ ਪਿੰਡਾਂ ਨੂੰ ਪਹਿਲ ਹੈ ਜੀ। ਜਿਸ ਪਰਿਵਾਰ ਨਾਲ ਇਹ ਰਿਸ਼ਤਾ ਮੈਚ ਕਰਦਾ, ਉਹ ਸਾਡੇ ਤੋਂ ਚੌਦਾਂ ਸੌ ਸਤਾਹਠ ਫਾਈਲ ਨੰਬਰ ਕਹਿ ਕੇ ਇਸ ਕੁੜੀ ਦਾ ਰਿਸ਼ਤਾ ਤੁਸੀਂ ਲੈ ਸਕਦੇ ਹੋ। ਅਗਲਾ ਰਿਸ਼ਤਾ ਆਇਆ ਚੌਦਾਂ ਸੌ ਅਠਾਹਠ ਫਾਈਲ ਨੰਬਰ, ਜ਼ਿਲ੍ਹਾ ਕਪੂਰਥਲਾ, ਏਰੀਆ ਸੁਲਤਾਨਪੁਰ ਲੋਧੀ। ਮੁੰਡੇ ਦੀ ਕਾਸਟ ਹੈ ਕੰਬੋਜ ਸਿੱਖ, ਗੋਤ ਗੋਤ ਨੱਡੇ, ਏਜ ਸਤਾਈ ਸਾਲ ਆ, ਹਾਈਟ ਪੰਜ ਫੁੱਟ ਅੱਠ ਇੰਚ ਹੈ, education B C A, M C A computer ਨਾਲ ਕਰੀ ਹੋਈ ਹੈ। ਜੌਬ ਗਵਰਨਮੈਂਟ ਪੰਚਾਇਤੀ ਸੈਕਟਰੀ ਹੈ ਜੀ ਮੁੰਡਾ। ਜ਼ਮੀਨ ਛੱਬੀ ਕਿੱਲੇ ਆਉਂਦੀ ਹੈ। ਇੱਕ ਬ੍ਰਦਰ ਇਨ ਕੈਨੇਡਾ ਗੇ। ਮੁੰਡਾ ਵਧੀਆ ਸੋਹਣਾ ਸੁਨੱਖਾ, ਸਿੱਖ ਸਰਦਾਰ ਹੈ, ਪੱਗ ਬੰਨ੍ਹਦਾ, ਸਾਰੀ ਫੈਮਿਲੀ ਵੈਸ਼ਨੂੰ ਆ। ਮੁੰਡਾ ਆਪ ਨਸ਼ੇ ਪੱਤੇ ਤੋਂ ਰਹਿਤ ਆ, ਵਧੀਆ ਸਰਕਾਰੀ ਜੌਬ ਕਰਦਾ ਹੈਗਾ। ਕੁੜੀ ਦਾ ਰਿਸ਼ਤਾ ਚਾਹੀਦਾ, ਕੁੜੀ ਕਿਸੇ ਵੀ ਫੀਲਡ 'ਚ ਸਰਕਾਰੀ ਜੌਬ ਕਰਦੀ ਹੋਵੇ, ਵਧੀਆ ਸੋਹਣੀ ਸੁਨੱਖੀ ਹੋਵੇ। ਹਾਈਟ ਕੁੜੀ ਦੀ ਘੱਟੋ ਘੱਟ ਪੰਜ ਫੁੱਟ ਛੇ ਇੰਚ ਤੱਕ ਹੋਵੇ ਜੀ। ਜਿਸ ਪਰਿਵਾਰ ਨਾਲ ਇਹ ਰਿਸ਼ਤਾ ਮੈਚ ਕਰਦਾ, ਉਹ ਇਹਨਾਂ ਦੇ ਦਿੱਤੇ ਇਸ ਨੰਬਰ ਤੇ ਤੁਸੀਂ ਆਪ ਵੀ ਸੰਪਰਕ ਕਰ ਸਕਦੇ ਹੋ, ਅਠਾਨਵੇਂ ਇੱਕ ਸੌ ਸਤਵੰਜਾ ਸੰਤਾਲੀ ਇੱਕ ਸੌ ਪੰਦਰਾਂ। ਇਹ ਰਿਸ਼ਤੇ ਬਹੁਤ ਵਧੀਆ ਪਰਿਵਾਰ ਤੋਂ ਸੀ ਜੀ ਮੁੰਡੇ ਅਤੇ ਕੁੜੀਆਂ ਦੇ। ਰਿਸ਼ਤਾ ਕਰਨ ਤੋਂ ਪਹਿਲਾਂ ਚੰਗੀ ਤਰ੍ਹਾਂ ਜਾਂਚ ਪੜਤਾਲ ਜ਼ਰੂਰ ਕਰ ਲਿਆ ਕਰੋ ਜੀ। ਧੰਨਵਾਦ ਜੀ।